Punjab ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਲਾਉਂਦੀ ਹੋਈ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਡੀਸੀ ਦਫ਼ਤਰ ਦੇ ਬਾਹਰ ਦੀਆਂ।
ਗਾਡੀ ਮਾੜਾ ਜਿਹਾ ਚੁੱਪ ਕਰਾਓ ਯਾਰ।
ਬਿਆਨ ਲਏ ਆਪਕੇ?
ਗਗਨ, ਪਿੱਛੇ ਕਰ ਲੈ ਕੈਮਰਾ।
ਮੇਰੀ ਮੇਰੀ ਬਾਤ ਮੇਰੀ ਬਾਤ ਸੁਣੋ,
ਹੱਥ ਜਿਹੜਾ ਜੋੜਿਆ ਜਾ ਰਿਹਾ ਪੁਲਿਸ ਅੱਗੇ ਕਿ ਸਾਨੂੰ ਇਨਸਾਫ।
ਨੂੰ ਕੰਪਲੇਂਟ ਦਿੱਤੀ, ਰੀਡਰ ਸਾਹਿਬ ਨੇ ਸਪੈਸ਼ਲ ਆਪਣੀ ਡਾਇਰੀ 'ਚ ਨੋਟ ਕਰਕੇ ਰਾਮਾ ਮੰਡੀ ਥਾਣੇ ਉਹਨਾਂ ਨੂੰ ਫੋਨ ਕੀਤਾ ਕਿ ਇਹਨਾਂ ਦੀ ਸੁਣਵਾਈ ਕਰੋ।
ਹੂੰ ਹੂੰ ਹੂੰ
ਚਾਰ ਵਾਰੀ ਕੰਪਲੇਂਟ ਐਸਐਚਓ ਸਾਹਿਬ ਨੇ ਚਾਰ ਏਐਸਆਈ ਨੂੰ ਦੇ ਦਿੱਤੀ ਆ।
ਹੂੰ
ਉਹ ਕੰਪਲੇਂਟ ਲਿਖਦੇ ਆ, ਕਦੀ ਦੂਸਰੇ ਪਾਸੇ ਕੋ ਕਹਿ ਦਿੰਦੇ ਏਐਸਆਈ ਕੋ ਕੇਸ ਚੱਲ ਗਿਆ, ਕਦੀ ਜਰਮਨ ਕੋ ਚੱਲ ਗਿਆ, ਕਦੀ ਕਦੀ ਮਨੀ ਮਨਜਿੰਦਰ ਕੋ ਚੱਲ ਗਿਆ।
ਮਨਜਿੰਦਰ ਕੋ ਚਲ ਗਿਆ।
ਇਹ ਵਿਚਾਰੇ ਕੁੜੀਆ ਅੱਜ ਉਹਦੀ ਸਕੂਲ ਦੀ ਆ, ਸਾਰੀ ਆ ਫਰੈਂਡ ਆ, ਇਕੱਠੀਆਂ ਹੋ ਕੇ ਇੱਥੇ ਗਰਮੀ ਦੇ ਵਿੱਚ ਇਨਸਾਫ ਮੰਗਣ ਆ ਰਹੀ ਹੈ। ਇਹਨਾਂ ਨੂੰ ਹਾਲ ਤੱਕ ਇਨਸਾਫ ਨਹੀਂ ਮਿਲ ਰਿਹਾ।
ਹੂੰ ਅੱਛਾ ਜੀ।
ਭਾਜੀ, ਪੁਲਿਸ ਮੌਕੇ ਤੇ ਗਈ ਵੀ ਹੈਗੀ ਆ। ਜਿੱਥੇ ਐਕਸੀਡੈਂਟ ਹੋਇਆ ਨਾ, ਉੱਥੇ ਸਾਰੇ ਬਿਆਨ ਇਹਨਾਂ ਨੇ ਉਹਨਾਂ ਦੇ ਘਰ ਦੇ ਲਿੱਤੇ ਹੋਏ ਆ, ਸਾਰੀਆਂ ਫੋਟੋ ਖਿੱਚੀਆਂ, ਸਾਰੀ ਕਲਿੱਪ ਦੇਖੀ ਆ।
ਹੂੰ
ਅਕਸ਼ੀ ਲੜਕੀ ਦੀ ਹਾਈਡ੍ਰੋਲਿਕ ਜਿਹੜੀ ਮਸ਼ੀਨ ਹੁੰਦੀ ਆ, ਉਹਦੇ ਨਾਲ ਐਕਸੀਡੈਂਟ ਨਾਲ ਮੌਤ ਹੋ ਗਈ ਸੀਗੀ। ਸਾਡੇ ਕੋਲੇ ਕਿਸੇ ਤਰ੍ਹਾਂ ਦੀ ਕੋਈ ਰਿਪੋਰਟ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਕਿਸੇ ਤਰ੍ਹਾਂ ਦੀ ਵੀ ਨਹੀਂ ਆਈ। ਇਹਨਾਂ ਨੇ ਬਿਨਾਂ ਕਿਸੇ ਅਦਾਰੇ ਨੂੰ, ਬਿਨਾਂ ਕਿਸੇ ਆਫਿਸ ਨੂੰ ਇਨਫੋਰਮ ਕੀਤਿਆ ਲੜਕੀ ਦਾ ਨਾ ਹੀ ਤਾਂ ਪੋਸਟਮਾਰਟਮ ਕਰਾਇਆ, ਨਾ ਕੋਈ ਕੰਪਲੇਂਟ ਕੀਤੀ।
ਬਾਬਾ ਜੀ ਪਿੱਛੇ ਕਰੋ, ਬਾਬਾ ਜੀ ਪਿੱਛੇ ਕਰੋ।
ਜਦੋਂ ਕੁਝ ਦਿਨ ਬਾਅਦ ਇਹ ਸਾਡੇ ਕੋਲੇ ਆਏ ਆ, ਇਹਨਾਂ ਨੇ ਦੱਸਿਆ ਕਿ ਸਾਡੇ ਨਾਲ ਇਦਾਂ ਦਾ ਇਨਸੀਡੈਂਟ ਹੋ ਗਿਆ। ਅਸੀਂ ਇਹਨਾਂ ਨੂੰ ਪੂਰਾ ਸਹਿਯੋਗ ਕੀਤਾ। ਸਹਿਯੋਗ ਕਰਕੇ ਜਿਸ ਜਗ੍ਹਾ ਤੇ ਐਕਸੀਡੈਂਟ ਹੋਇਆ ਸੀਗਾ ਇਹ, ਉਸ ਜਗ੍ਹਾ ਦੀ ਅਸੀਂ ਸੀਸੀਟੀਵੀ ਫੁਟੇਜ ਲੈਣੀ ਚਾਹੀ, ਬਟ ਉਹ ਉਸ ਏਰੀਆ ਦੇ ਜਿਹੜੇ ਦੋ ਤਿੰਨ ਕੈਮਰੇ ਸੀ ਉਹਨਾਂ ਨੇ ਡਿਲੀਟ ਕਰਾਤੇ ਸੀ। ਪਰ ਫਿਰ ਵੀ ਅਸੀਂ ਉਹਨੂੰ ਆਪਣੇ ਤਰੀਕੇ ਨਾਲ ਵੈਰੀਫਾਈ ਕਰਕੇ ਉਹ ਬੰਦਾ ਕ੍ਰੇਨ ਵਾਲਾ ਪਲੱਸ ਉਹ ਕ੍ਰੇਨ, ਦੋਨੋਂ ਚੀਜ਼ਾਂ ਸਾਹਮਣੇ ਲਿਆਂਦੀਆਂ। ਹੁਣ ਦਿੱਕਤ ਇਹ ਸੀ ਵੀ ਇਹਨਾਂ ਦੀ ਇਨੀਸ਼ੀਅਲੀ ਨਾ ਤਾਂ ਕੋਈ ਕੰਪਲੇਂਟ ਸੀਗੀ, ਨਾ ਹੀ ਲੜਕੀ ਦਾ ਕੋਈ ਪੋਸਟਮਾਰਟਮ ਹੋਇਆ ਸੀਗਾ। ਇਸ ਨੂੰ ਅਸੀਂ ਡਾਇਰੈਕਟਲੀ ਐਫ ਆਈ ਆਰ ਨਹੀਂ ਕਰ ਸਕਦੇ ਸੀਗੇ। ਇਹਨੂੰ ਐਫ ਆਈ ਆਰ ਕਰਨ ਲਈ ਸਾਨੂੰ ਲੀਗਲ ਓਪੀਨੀਅਨ ਲੈਣੀ ਬਹੁਤ ਜ਼ਰੂਰੀ ਸੀ। ਤੇ ਜਿਹੜੀ ਨਹੀਂ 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 ਬਿਲਕੁਲ ਸਿੰਘ, ਹਾਂ, ਉਦੋਂ ਬਾਅਦ ਚ
ਸਰ, ਜਦੋਂ ਐਕਸੀਡੈਂਟ ਹੋਇਆ ਉਦੋਂ ਪਰਿਵਾਰ ਨੇ ਕੰਪਲੇਂਟ ਸਰ, ਪੀੜਤ ਪਰ-
ਪਰ ਪੀ- ਪਰ ਪਰਿਵਾਰਕ ਮੈਂਬਰ ਕਹਿ ਰਹੇ ਤਿੰਨ
ਕੁਝ ਦਿਨ ਬਾਅਦ ਕੰਪਲੇਂਟ
ਸਰ, ਹੁਣ ਵੀ ਤੁਸੀਂ ਪਰਚੇ ਦੀ ਮੰਗ ਕਰ
ਤੋਂ ਚਾਰ ਵਾਰੀ ਅਸੀਂ ਥਾਣੇ ਗਏ ਆ, ਸਾਡੀ ਸੁਣੀ ਨਹੀਂ ਗਈ।
ਨਹੀਂ ਆਏ ਆ, ਮੈਂ ਨਹੀਂ ਕਹਿੰਦਾ, ਨਹੀਂ ਨਹੀਂ ਸੁਣਵਾਈ ਨਹੀਂ।
ਪੰਦਰਾਂ ਵੀਹ ਦਿਨ ਤੋਂ ਲੀਗਲ ਓਪੀਨੀਅਨ ਨਹੀਂ ਮਿਲੀ ਕਹਿੰਦੇ।
ਫਸਟ ਫਸਟ ਦਿਨ ਜਦੋਂ ਆਏ ਆ, ਮੈਂ ਇਹਨਾਂ ਨੂੰ ਕਿਹਾ ਵੀ ਮੈਂ ਇਹਨਾਂ ਦੇ ਬੈਠੇ ਫੋਨ ਤੇ ਲੀਗਲ ਸਾਹਿਬ ਨਾਲ ਗੱਲ ਕੀਤੀ। ਉਹ ਕਹਿੰਦਾ ਇਹਨਾਂ ਦੀ ਐਪਲੀਕੇਸ਼ਨ ਲਓ, ਇਹਨਾਂ ਦੇ ਬਿਆਨ ਲਓ, ਤੁਸੀਂ ਪਹਿਲਾਂ ਵੈਰੀਫਾਈ ਇਹ ਕਰੋ ਵੀ ਕਿੱਥੇ ਹੈਗਾ, ਹੋਇਆ ਕਿੱਥੇ ਆ, ਕੀ ਇਨਸੀਡੈਂਟ ਹੋਇਆ, ਬੰਦਾ ਵੈਰੀਫਾਈ ਕਰੋ। ਅਣਪਛਾਤੇ ਵਹੀਕਲ ਤੇ ਦੇ ਦੇਂਗੇ, ਕੀ ਫਾਇਦਾ ਇਹਨਾਂ ਨੂੰ, ਕੀ ਮਿਲ ਜੂਗਾ? ਅਣਪਛਾਤਾ ਵਹੀਕਲ ਆ, ਸਾਨੂੰ ਬਾਅਦ ਚ ਉਹਦੀ ਕੰਪਲੇਂਟ ਕੰਪਲੇਸ ਕਰਨੀ ਮੁਸ਼ਕਲ ਹੋ ਜਾਣੀ ਆ। ਵਹੀਕਲ, ਬੰਦਾ ਦੋਨੋਂ ਆਇਡੈਂਟੀਫਾਈ ਕਰਕੇ ਅਸੀਂ ਇਹਨਾਂ ਦੀ ਜਸਟ ਓਪੀਨੀਅਨ।